ਅੱਜ ਅਸੀਂ ਗੱਲ ਕਰ ਰਹੇ ਹਾਂ ਬੇਅਦਬੀ ਰੋਕੂ ਬਿੱਲ ਦੀ, ਜੋ ਵਿਧਾਨ ਸਭਾ ਦੇ ਵਿੱਚ ਇੰਟਰੋਡਿਊਸ ਕੀਤਾ ਗਿਆ, ਜਿਹਨੂੰ ਹੁਣ ਸਿਲੈਕਟ ਕਮੇਟੀ ਨੂੰ ਰੈਫਰ ਕੀਤਾ ਗਿਆ ਵਾ। ਅੱਜ ਦਾ ਵਿਸ਼ਾ ਵਾ ਕਿ ਕੀ ਇਹੋ ਜਿਹੇ ਬਿੱਲ ਦੀ ਲੋੜ ਹੈ, ਕੀ ਇਹਦੇ ਨਾਲ ਵਾਕਈ ਬੇਅਦਬੀ ਦੇ ਵਾਕਿਆ ਘਟ ਜਾਣਗੇ ਇਹਦੇ ਨਾਲ ਜਾਂ ਬੰਦ ਹੋ ਜਾਣਗੇ। ਇਹਦੇ ਤਿੰਨ ਚਾਰ ਪਹਿਲੂ ਨੇ। ਪਹਿਲੋਂ ਤੇ ਜਿਹੜਾ ਬਿੱਲ ਲਿਆਂਦਾ ਗਿਆ ਵਾ, ਮੈਂ ਹੈਰਾਨ ਹਾਂ ਕਿ ਇੰਨੇ ਸਾਲਾਂ ਬਾਅਦ ਬੇਅਦਬੀ ਦਾ ਮਸਲਾ ਦੋ ਹਜ਼ਾਰ ਪੰਦਰਾਂ ਤੋਂ ਚੱਲ ਰਿਹਾ ਵਾ, ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਬਿੱਲ ਇੰਟਰੋਡਿਊਸ ਕੀਤਾ ਗਿਆ ਜਿਹੜਾ ਫਸ ਗਿਆ, ਫਾਈਨਲੀ ਰਾਸ਼ਟਰਪਤੀ ਲੈਵਲ ਦੇ ਉੱਤੇ ਜਾ ਕੇ ਫਸ ਗਿਆ, ਉਹਨੂੰ ਮਾਨਤਾ ਨਹੀਂ ਮਿਲੀ। ਇਹ ਸਭ ਕੁਝ ਦੇ ਮੱਦੇਨਜ਼ਰ ਅਸੀਂ ਹਾਲੀ ਵੀ we did not draw the right lessons. ਇੱਕ ਪ੍ਰੋਪਰ ਡਰਾਫਟ ਵੀ ਅਸੀਂ ਨਹੀਂ ਕਰ ਸਕੇ। ਜੇ ਬਿੱਲ ਲਿਆਉਣਾ ਵੀ ਸੀ ਤੇ ਅਸੀਂ ਡਰਾਫਟਿੰਗ ਜਿਹੜੀ ਆ ਉਹ ਵੀ ਇੱਕ ਬੜੇ ਸ਼ਾਡੀ ਜਿਹੇ ਤਰੀਕੇ ਨਾਲ ਕੋਈ ਅਫਸਰਾਂ ਦੇ ਦੇ ਕਹਿਣ ਦੇ ਉੱਤੇ ਇੱਕ ਬਿੱਲ ਇੰਟਰੋਡਿਊਸ ਕੀਤਾ, ਜਿਹਦੇ ਉੱਪਰ ਬਹੁਤ ਸਾਰੇ ਅੱਜ ਵੈਲਿਡ ਸਵਾਲ ਵਿਧਾਨ ਸਭਾ ਦੇ ਚੁੱਕੇ ਗਏ। ਔਰ ਰਾਣਾ ਇੰਦਰ ਪ੍ਰਤਾਪ ਯੰਗ ਐਮਐਲਏ ਨੇ, ਰਾਣਾ ਗੁਰਜੀਤ ਸਿੰਘ ਦੇ ਬੇਟੇ ਨੇ, ਦੋਵੇਂ ਐਮਐਲਏ ਨੇ, ਰਾਣਾ ਗੁਰਜੀਤ ਵੀ ਐਮਐਲਏ ਨੇ ਤੇ ਰਾਣਾ ਇੰਦਰ ਪ੍ਰਤਾਪ ਵੀ। ਉਹਨੇ ਬਹੁਤ ਇੰਪੋਰਟੈਂਟ ਪੁਆਇੰਟ ਰੇਜ਼ ਕੀਤੇ। ਬਿੱਲ ਦੇ ਕਈ ਕਲੌਜ਼ਸ ਦੇ ਵਿੱਚੋਂ ਉਹਨਾਂ ਨੇ ਪੜ੍ਹ ਕੇ ਦੱਸਿਆ ਕਿ ਆਹ ਵੀ ਗਲਤ ਹੈ, ਆਹ ਵੀ ਗਲਤ ਹੈ, ਆਹ ਵੀ ਗਲਤ ਹੈ, ਆਹ ਵੀ ਵਿਵਾਦਿਕ ਆ, ਇਹਦੇ ਤੇ ਵੀ ਇਸ਼ੂ ਡਿਸਕਸ਼ਨ ਦੀ ਲੋੜ ਹੈ। ਇਹ ਗੱਲਾਂ ਪਹਿਲਾਂ ਕਿਉਂ ਨਹੀਂ ਹੋ ਸਕੀਆਂ? ਡਰਾਫਟਿੰਗ ਸਟੇਜ ਦੇ ਉੱਤੇ ਜਿਹੜੇ ਸਾਡੇ ਧਾਰਮਿਕ ਆਗੂ ਨੇ, ਵੱਖਰੇ ਵੱਖਰੇ ਧਰਮਾਂ ਦੇ ਧਾਰਮਿਕ ਆਗੂ ਨੇ, ਉਹਨਾਂ ਨਾਲ ਕੀ ਸਲਾਹ ਮਸ਼ਵਰਾ ਅਸੀਂ ਕੀਤਾ? ਜੇ ਨਹੀਂ ਕੀਤਾ ਤੇ ਫਿਰ ਅਸੀਂ ਸਾਰੇ ਧਰਮਾਂ ਨੂੰ ਇਕੱਠੇ ਮਿਲਾਉਣ ਦੀ ਕਿਵੇਂ ਕੋਸ਼ਿਸ਼ ਕਰਦੇ ਹਾਂ? ਕੀ ਸਾਰੇ ਧਰਮਾਂ ਦੇ ਜਿਹੜੇ ਗ੍ਰੰਥ ਨੇ ਉਹਨਾਂ ਦੀ ਉਹੀ ਮਾਨਤਾ ਵਾ, ਸੇਮ ਮਾਨਤਾ ਹੀ ਆ ਸਾਰਿਆਂ ਦੀ? ਸੋ ਇਹ ਸਾਰੇ ਬਹੁਤ ਵੈਲਿਡ ਸਵਾਲ ਸਨ ਜੋ ਡਰਾਫਟਿੰਗ ਸਟੇਜ ਦੇ ਉੱਤੇ ਡਿਸਕਸ ਹੋਣੇ ਚਾਹੀਦੇ ਸੀ। ਸੋ ਜੇ ਇਹ ਆਸ ਕੀਤੀ ਜਾਂਦੀ ਸੀ ਕਿ ਵਿਧਾਨ ਸਭਾ ਦੇ ਵਿੱਚ ਬਿੱਲ ਇੰਟਰੋਡਿਊਸ ਕਰਤਾ ਤੁਸੀਂ ਤੇ ਮੁੱਖ ਮੰਤਰੀ ਜਾਂ ਕੋਈ ਐਮਐਲਏ ਜਾਂ ਕੋਈ ਵਿਰੋਧੀ ਧਿਰ ਦੇ ਨੇਤਾ ਇੱਕ ਦੂਜੇ ਤੇ ਤੰਜ ਕੱਸ ਕੇ ਬਿੱਲ ਪਾਸ ਕਰਾ ਦੇਣਗੇ, ਇਹ ਤੇ ਫਿਰ ਜ਼ਿਆਦਤੀ ਸੀ ਨਾ, ਲੋਕਾਂ ਦੇ ਅੱਖਾਂ ਦੇ ਵਿੱਚ ਮਿੱਟੀ ਪਾਉਣ ਵਾਲੀ ਗੱਲ ਸੀਗੀ। ਸੋ ਬਹੁਤ ਚੰਗੀ ਗੱਲ ਹੋਈ ਕਿ ਫਾਈਨਲੀ ਇਹ ਸਿਲੈਕਟ ਕਮੇਟੀ ਕੋਲ ਚਲਾ ਗਿਆ ਔਰ ਅਸੀਂ ਹੁਣ ਆਸ ਕਰਦੇ ਹਾਂ ਕਿ ਸਿਲੈਕਟ ਕਮੇਟੀ ਜਿਹੜੀ ਆ ਉਹ ਵਾਕਈ ਉਹਦੇ ਮੈਂਬਰ ਸਹੀ ਹੋਣਗੇ, ਉਹ ਮੈਂਬਰ ਹੋਣਗੇ ਜਿਨ੍ਹਾਂ ਨੇ ਇਹਦੀ ਬਹਿਸ ਦੇ ਵਿੱਚ ਕੋਈ ਯੋਗਦਾਨ ਪਾਇਆ, ਜਿਨ੍ਹਾਂ ਨੂੰ ਇਹਦੇ ਬਾਰੇ ਨੌਲੇਜ ਆ ਔਰ ਜਿਹਨਾਂ ਦਾ ਇੱਕ ਖੁੱਲ੍ਹਾ ਮਨ ਆ, ਓਪਨ ਮਾਈਂਡ ਦੇ ਨਾਲ ਜਿਹੜੇ ਡਿਸਕਸ਼ਨ ਕਰਨ ਨੂੰ ਤਿਆਰ ਆ। ਸਾਨੂੰ ਧਾਰਮਿਕ ਆਗੂ, ਵਿਦਵਾਨ, ਸਾਰੇ ਧਰਮਾਂ ਦੇ ਵਿਦਵਾਨ, ਉਹਨਾਂ ਨਾਲ ਗੱਲਬਾਤ ਕਰਕੇ, ਲਾਇਰਸ ਨਾਲ ਗੱਲਬਾਤ ਕਰਕੇ, ਜਿਹੜੇ ਕੋਈ ਜੱਜ ਸਾਹਿਬਾਨ ਨੇ, ਰਿਟਾਇਰਡ ਜੱਜ ਸਾਹਿਬਾਨ ਨੇ, ਜਿਹਨਾਂ ਨੂੰ ਕਾਨੂੰਨ ਦੀ ਚੰਗੀ ਜਾਣਕਾਰੀ ਆ, ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਨਵਾਂ ਜਿਹੜਾ ਬਿੱਲ ਜਿਹੜਾ ਵਾ ਉਹ ਡਰਾਫਟ ਕਰਨਾ ਚਾਹੀਦਾ, ਜੇ ਡਰਾਫਟ ਕਰਨਾ ਵਾ। ਇਹ ਤੇ ਇੱਕ ਐਸਪੈਕਟ ਆ। ਦੂਸਰਾ ਐਸਪੈਕਟ ਇਹ ਆ ਕਿ ਜਿਹੜੇ ਦੋ ਹਜ਼ਾਰ ਪੰਦਰਾਂ ਦੇ ਵਾਕਿਆ ਵਾ, ਕੀ ਇਹ ਬਿੱਲ ਦੀ ਕਮੀ ਕਰਕੇ ਉਹਨਾਂ ਨੂੰ ਸਜ਼ਾ ਨਹੀਂ ਮਿਲੀ? ਅਸੀਂ ਤੇ ਹਾਲੇ ਤੱਕ ਆਇਡੈਂਟੀਫਾਈ ਨਹੀਂ ਕਰ ਸਕੇ ਬੰਦੇ ਕਿ ਕਿਹਨਾਂ ਨੇ ਐਗਜ਼ੈਕਟਲੀ ਬੇਅਦਬੀ ਕੀਤੀ ਔਰ ਉਹਦੇ ਪਿੱਛੇ ਕੌਣ ਸੀ। ਕੀ ਇਹ ਇੰਡੀਵਿਜੂਅਲ ਕੇਸਿਸ ਸੀ ਜਾਂ ਇਹ ਕੋਈ ਇੱਕ ਸੰਸਥਾ ਸੀ ਜਿਹੜਾ ਇਹ ਕੁਝ ਕਰਾਉਣਾ ਚਾਹੁੰਦੀ ਸੀ? ਇਹ ਪੁਆਇੰਟ ਸਾਡੇ ਕਾਲਰ ਨੇ ਅੱਜ ਰੇਜ਼ ਵੀ ਕੀਤਾ ਵਾ। ਇਸ ਡੂੰਘਾਈ ਦੇ ਵਿੱਚ ਅਸੀਂ ਹਾਲੇ ਤੱਕ ਨਹੀਂ ਜਾ ਸਕੇ।
ਸੋ ਪਹਿਲਾਂ ਤੇ ਜਿਹੜੇ ਦੋ ਹਜ਼ਾਰ ਪੰਦਰਾਂ ਦੇ ਵਾਕਿਆ ਉਹਨਾਂ ਦੀ ਸਜ਼ਾ ਦਿਵਾਉਣ ਦੀ ਕੋਸ਼ਿਸ਼ ਕਰੀਏ, ਫਿਰ ਗਾਂਹ ਦੀ ਸੋਚੀਏ ਵੀ ਅਸੀਂ ਕਾਨੂੰਨ ਲੈ ਕੇ ਆਈਏ ਤਾਂ ਕਿ ਗਾਂਹ ਤੋਂ ਕੋਈ ਬੇਅਦਬੀ ਦਾ ਵਾਕਿਆ ਨਾ ਹੋ ਸਕੇ। ਸੋ ਬਹੁਤ ਸਾਰੇ ਇਹੋ ਜਿਹੇ ਪਹਿਲੂ ਨੇ। ਤੀਸਰੀ ਗੱਲ ਜਿਹੜੀ ਆ ਉਹ ਇਹ ਵਾ ਵੀ ਕਾਨੂੰਨ, ਮੇਰੇ ਹਿਸਾਬ ਦੇ ਨਾਲ ਕਾਨੂੰਨ ਬਹੁਤ ਨੇ, ਠੀਕ ਹੈ, ਸਜ਼ਾ ਘੱਟ ਹੋ ਸਕਦੀ ਹੈ ਜਾਂ ਵੱਧ ਹੋ ਸਕਦੀ ਹੈ, ਸਜ਼ਾ ਵਧਾਈ ਜਾ ਸਕਦੀ ਥੋੜ੍ਹੀ ਬਹੁਤ, ਕਾਨੂੰਨਾਂ ਦੀ ਪਾਲਣਾ ਕਰਨੀ ਦੀ ਵਿੱਚ ਕਮੀ ਆ। ਸੋ ਬੇਸਿਕਲੀ ਕਾਨੂੰਨ ਲਿਆਉਣ ਤੋਂ ਪਹਿਲਾਂ ਜਿਹੜੇ ਮੌਜੂਦਾ ਕਾਨੂੰਨ ਨੇ ਉਹਨਾਂ ਨੂੰ ਇੱਕ ਵਾਰੀ ਲਾਗੂ ਕਰਕੇ ਤੇ ਗੱਲ ਕਰਨ ਦੀ ਕੋਸ਼ਿਸ਼ ਤੇ ਕਰੀਏ, ਫਿਰ ਪਤਾ ਲੱਗੂਗਾ ਵੀ ਕਮੀਆਂ ਪੇਸ਼ੀਆਂ ਕਿੰਨੀਆਂ ਵਾ। ਹਾਲੀ ਤੇ ਕਮੀਆਂ ਪੇਸ਼ੀਆਂ ਸਾਡੀ ਸਾਡੇ ਜਿਹੜੇ ਸਿਆਸਤਦਾਨ ਨੇ, ਸਾਡੇ ਜਿਹੜੇ ਅਫਸਰ ਸਾਹਿਬਾਨ ਨੇ ਜਾਂ ਅਸੀਂ ਸਾਰੇ, ਸਾਡੀ ਜਿਹੜੀ ਨੀਅਤ ਦੇ ਵਿੱਚ ਕਮੀ ਪੇਸ਼ੀ ਆ। ਸੋ ਜੇ ਸਾਡੀ ਨੀਅਤ ਸਾਫ਼ ਹੋਵੇ ਤੇ ਫਿਰ ਪਤਾ ਲੱਗੂਗਾ ਕਿ ਇਸ ਕਾਨੂੰਨ ਦੇ ਵਿੱਚ ਕੋਈ ਸੋਧ ਕਰਨ ਦੀ ਲੋੜ ਹੈ ਜਾਂ ਕਾਨੂੰਨ ਨਵਾਂ ਕਾਨੂੰਨ ਲਿਆਉਣ ਦੀ ਲੋੜ ਹੈ। ਸੋ ਬਹੁਤ ਸਾਰੇ ਪਹਿਲੂ ਨੇ। ਖੈਰ, ਇਸ ਮੇਰਾ ਹਿਸਾਬ ਮੇਰਾ ਮੰਨਣਾ ਵਾ ਕਿ ਇਹ ਬਿਨਾਂ ਸੋਚੇ ਸਮਝੇ ਇਸ ਤਰ੍ਹਾਂ ਦਾ ਵਿਧਾਨ ਸਭਾ ਸੈਸ਼ਨ, ਸਪੈਸ਼ਲ ਸੈਸ਼ਨ ਸੱਦਣ ਦੀ ਲੋੜ ਨਹੀਂ ਸੀ। ਇਸ ਤੋਂ ਪਹਿਲਾਂ ਪ੍ਰੋਪਰ ਵਿਚਾਰ ਚਰਚਾ ਹੋਣੀ ਚਾਹੀਦੀ ਸੀ। ਔਰ ਇਹ ਬਹੁਤ ਇੱਕ ਧਾਰਮਿਕ ਮਸਲਾ ਵਾ, ਸਮਾਜਿਕ ਮਸਲਾ ਵਾ, ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜਿਆ ਮਸਲਾ ਵਾ ਬੇਅਦਬੀ ਦਾ ਮਸਲਾ। ਸੋ ਬੇਅਦਬੀ ਬਿਲਕੁਲ ਰੋਕਣੀ ਚਾਹੀਦੀ ਹੈ, ਲੇਕਿਨ ਇਹਨੂੰ ਇਸ ਨੂੰ ਜਿੰਨੀ ਗੰਭੀਰਤਾ ਨਾਲ ਲੈਣ ਦੀ ਲੋੜ ਆ, ਉਸ ਗੰਭੀਰਤਾ ਨਾਲ ਜੇ ਕੋਈ ਨਵਾਂ ਕਾਨੂੰਨ ਲਿਆਉਣਾ ਤੇ ਉਹ ਲਿਆਈਏ, ਨਹੀਂ ਤੇ ਐਵੇਂ ਲੋਕਾਂ ਦਾ ਸਮਾਂ ਵੇਸਟ ਨਾ ਕਰੀਏ।